ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਕਥਾ ਦੇ ਵਿੱਚ ਅਸੀਂ Giani Sant Singh Maskeen Ji ਕੋਲ ਜਾਣਾਂਗੇ ਕਿਹੜਾ ਮਨੁੱਖ ਹੈ ਜਿਹੜਾ ਮਰਨੇ ਤੋਂ ਬਾਅਦ ਖੋਤੇ ਦੀ ਜੂਨ 'ਚ ਚਲਾ ਜਾਂਦਾ। Giani Sant Singh Maskeen Ji ਅੱਜ ਦੀ ਕਥਾ ਦੇ ਵਿੱਚ ਇਸ ਦੇ ਬਾਰੇ ਦੱਸਣਗੇ। ਬਹੁਤ ਵਧੀਆ ਕਥਾ, ਇਸ ਕਥਾ ਨੂੰ ਲਾਜ਼ਮੀ ਪੂਰਾ ਸੁਣਿਓ। ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਦੇ ਵਿਚਾਰ।
ਮੋਰ ਕਹਿੰਦੇ ਨੇ ਮਨੁੱਖ ਦੇ ਬਹੁਤ ਨੇੜੇ ਹੈ, ਸੋਚਦੇ ਨੇ। ਮੈਂ ਇਹ ਤੇ ਨਹੀਂ ਕਹਿੰਦਾ ਸਾਰੇ ਮੋਰ ਸੋਚਦੇ ਨੇ, ਸਾਰੇ ਹੰਸ ਸੋਚਦੇ ਨੇ, ਸਾਰੇ ਘੋੜੇ ਜਾਂ ਹਾਥੀ ਸੋਚਦੇ ਨੇ। ਸਾਰੇ ਤੇ ਮਨੁੱਖ ਵੀ ਨਹੀਂ ਸੋਚਦੇ, ਸਾਰੇ ਹਾਥੀ ਕੀ ਸੋਚਣਗੇ? ਪਰ ਹਾਥੀ ਮਨੁੱਖ ਦੇ ਨੇੜੇ ਹੈ, ਇਹਨਾਂ ਦੇ ਵਿੱਚ ਕੁਝ ਐਸੇ ਹੁੰਦੇ ਨੇ ਜੋ ਬੰਦੇ ਦੀ ਤਰ੍ਹਾਂ ਸੋਚਦੇ ਨੇ। ਸਰੀਰ ਪਸ਼ੂ ਦਾ ਹੈ, ਦਿਮਾਗ ਮਨੁੱਖ ਦਾ ਹੈ। ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ, ਅਪਣੱਤ ਜ਼ਿਆਦਾ ਮਹਿਸੂਸ ਕਰਦੇ ਨੇ, ਮੋਹ ਮਮਤਾ ਜ਼ਿਆਦਾ ਹੁੰਦੀ ਹੈ, ਸੋਚ ਸਮਝ ਜ਼ਿਆਦਾ ਹੁੰਦੀ ਹੈ। ਸਾਰਾ ਬੌਧ ਜਗਤ ਹਾਥੀ ਦੀ ਪੂਜਾ ਕਰਦਾ, ਜਿਵੇਂ ਹਿੰਦੂ ਗਊ ਦੀ ਪੂਜਾ ਕਰਦੇ ਨੇ। ਪੂਜਾ ਕਰਨ ਤੋਂ ਮੁਰਾਦ ਇੰਨੀ ਸੀ ਕਿ ਕੋਈ ਮਾਰੇ ਨਾ, ਕਿਉਂਕਿ ਮਨੁੱਖ ਦੇ ਨੇੜੇ ਹੈ, ਇਹ ਸੋਚਦੀ ਹੈ, ਸਮਝਦੀ ਹੈ। ਹੰਸ ਨੂੰ ਕੋਈ ਮਾਰੇ ਨਾ, ਮੋਰ ਨੂੰ ਕੋਈ ਮਾਰੇ ਨਾ। ਜਿਹੜੇ ਜਿਹੜੇ ਜਾਨਵਰ ਮਨੁੱਖ ਦੇ ਨੇੜੇ ਨੇ, ਉਹਨਾਂ ਦੀਆਂ ਮੂਰਤੀਆਂ ਮੰਦਰਾਂ ਦੇ ਵਿੱਚ ਰੱਖੀਆਂ ਗਈਆਂ ਜਾਂ ਉਹਨਾਂ ਨੂੰ ਜ਼ਿੰਦਾ ਰੱਖਿਆ ਗਿਆ ਮੰਦਰਾਂ ਦੇ ਵਿੱਚ, ਸਿਰਫ ਇਹ ਦੱਸਣ ਵਾਸਤੇ ਨੇੜੇ ਨੇ, ਮਨੁੱਖ ਦੇ ਨੇੜੇ ਨੇ। ਔਰ ਬੜੀ ਨੇੜਤਾ ਇੱਥੇ ਪ੍ਰਗਟ ਪਈ ਹੁੰਦੀ ਹੈ। ਹਾਥੀ ਕਬੀਰ ਨੂੰ ਮੱਥਾ ਪਿਆ ਟੇਕਦਾ ਹੈ। ਕੁੰਚਰ ਪੋਟ ਲੈ ਲੈ ਨਮਸਕਾਰੇ, ਬੂਝੀ ਕਾਜੀ ਨੇ ਅੰਧਿਆਰੇ। ਪਰ ਜਿਸ ਕਾਜ਼ੀ ਨੇ ਫਤਵਾ ਲਾਇਆ ਸਜ਼ਾਏ ਮੌਤ, ਉਹਨੂੰ ਤੇ ਸਮਝ ਨਹੀਂ ਆਈ, ਹਾਥੀ ਨੂੰ ਸਮਝ ਆ ਗਈ। ਜਦ ਬਾਰ-ਬਾਰ ਹਾਥੀ ਦੇ ਅੱਗੋਂ ਸੁੱਟਿਆ ਗਿਆ ਤੇ ਬਾਰ-ਬਾਰ ਹਾਥੀ ਨੇ ਸਜਦਾ ਕੀਤਾ, ਤਾਂ ਸਿਕੰਦਰ ਲੋਧੀ ਨੇ ਆਖਿਆ ਇਹਨੂੰ ਗੰਗਾ 'ਚ ਹੀ ਸੁੱਟ ਦੋ। ਗੰਗਾ ਦੇ ਤੱਟ ਦੇ ਉੱਤੇ ਸਭ ਕੁਝ ਹੋ ਰਿਹਾ ਸੀ, ਇਹਨੂੰ ਉੱਥੇ ਹੀ ਸੁੱਟ ਦਿਓ। ਹੜ੍ਹ ਤੇ ਆਈ ਹੋਈ ਸੀ ਗੰਗਾ, ਬਾੜ੍ਹ ਤੇ ਆਈ ਹੋਈ ਸੀ ਗੰਗਾ, ਵੀ ਸੁੱਟ ਦਿਓ, ਬੰਨਿਆ ਹੋਇਆ ਤੇ ਸੀ, ਆਪੇ ਤੜਪ ਤੜਪ ਕੇ ਮਰ ਜਾਏਗਾ ਗਹਿਰੇ ਪਾਣੀ 'ਚ। ਸੁੱਟ ਦਿੱਤਾ। ਗਜ਼ਬ ਦੀ ਗੱਲ, ਮੀਲ 2 ਮੀਲ ਅੱਗੋਂ ਜਾ ਕੇ ਕਿਨਾਰੇ ਤੇ ਲੱਗ ਗਿਆ। ਲਹਿਰਾਂ ਨੇ ਜ਼ੰਜੀਰਾਂ ਹੀ ਤੋੜ ਦਿੱਤੀਆਂ, ਖੋਲ ਦਿੱਤੀਆਂ। ਕਬੀਰ ਨੂੰ ਕਹਿਣਾ ਪਿਆ, ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮ੍ਰਿਗ ਛਾਲਾ ਪਰ ਬੈਠੇ ਕਬੀਰ। ਇਹਨੂੰ ਇੱਕ ਉਰਦੂ ਦਾ ਸ਼ਾਇਰ ਇੰਜ ਕਹਿੰਦਾ ਹੈ, ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਨ, ਡੁਬੋ ਹੀ ਦਿਆ ਥਾ ਹਮੇਂ ਨਾ ਖੁਦਾ ਨੇ। ਇਹ ਤੇ ਲਹਿਰਾਂ ਨੇ ਮੈਨੂੰ ਕਿਨਾਰੇ ਤੇ ਲਾ ਦਿੱਤਾ, ਮਲਾਹ ਨੇ ਤੇ ਡੋਬ ਕੇ ਹੀ ਰੱਖ ਦਿੱਤਾ ਸੀ। ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਨ, ਡੁਬੋ ਹੀ ਦਿਆ ਥਾ ਹਮੇਂ ਨਾ ਖੁਦਾ ਨੇ। ਇਹ ਤੇ ਲਹਿਰਾਂ ਨੇ ਮੈਨੂੰ ਕਿਨਾਰੇ ਤੇ ਲਾ ਦਿੱਤਾ। ਤੋ ਮੈਂ ਅਰਜ਼ ਕਰਾਂ, ਧਰਮ ਦੇ ਨਾਂ ਤੇ ਇਤਨਾ ਵੱਡਾ ਪਾਪ, ਇੱਕ ਭਗਤ ਨੂੰ ਇਸ ਢੰਗ ਨਾਲ ਜ਼ੋਬ ਕੋਬ ਕੀਤਾ ਗਿਆ। ਜਦ ਬਿਰਧ ਹੋ ਗਿਆ ਨਾ ਕਬੀਰ, ਤੰਗ ਆ ਕੇ ਉਸਨੇ ਬਨਾਰਸ ਛੋੜੀ। ਆਖਿਆ ਰੋਜ਼ ਰੋਜ਼ ਇਹ ਝਗੜਾ ਨਹੀਂ ਆਉਂਦਾ, ਕਿਉਂਕਿ ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ, ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ, ਰੋਜ਼ ਰੋਜ਼ ਕੋਈ ਨਾ ਕੋਈ ਫਿਤਨਾ ਖੜਾ ਹੋ ਜਾਂਦਾ ਸੀ। ਕਾਰਨ ਆਮ ਸਮਾਜ ਸੱਚ ਸਹਿਨ ਨਹੀਂ ਕਰ ਸਕਦਾ, ਇੱਕ ਭਗਤ ਸਤਵਾਦੀ ਸੱਚ ਨੂੰ ਛੁਪਾ ਨਹੀਂ ਸਕਦਾ। ਬਸ ਇੰਨੀ ਗੱਲ ਹੈ, ਤਾਲਮੇਲ ਨਹੀਂ ਬੈਠਦਾ। ਇੱਕ ਸਚਾਈ ਨੂੰ ਛੁਪਾ ਨਹੀਂ ਸਕਦਾ, ਇੱਕ ਸਚਾਈ ਨੂੰ ਪ੍ਰਗਟ ਨਹੀਂ ਕਰ ਸਕਦਾ। ਬਿਰਧ ਹੋ ਗਏ ਤੋ ਕਬੀਰ ਨੇ ਆਪਣੇ ਪਰਿਵਾਰ ਵਿੱਚ ਫੈਸਲਾ ਕੀਤਾ, ਹੁਣ ਮੈਂ ਬਹੁਤ ਬਿਰਧ ਹੋ ਗਿਆ, ਇਹ ਰੋਜ਼-ਰੋਜ਼ ਦੇ ਝਗੜੇ ਝੰਜਟ ਮੈਥੋਂ ਹੁੰਦੇ ਨਹੀਂ, ਨਿਕਲੀਏ, ਬਨਾਰਸ ਛੋੜੀਏ। ਬੈਲ ਗੱਡੀ ਤੇ ਸਮਾਨ ਰੱਖਿਆ ਥੋੜਾ ਬਹੁਤ ਤੇ ਚੱਲ ਪਏ ਕਿੱਥੇ? ਮਗਹਰ। ਲਖਨਊ ਤੋਂ ਕੋਈ 150 ਮੀਲ ਦੀ ਦੂਰੀ ਤੇ ਹੈ ਮਗਹਰ, ਗੋਰਖਪੁਰ ਦੇ ਕੋਲ। ਇਹਦੇ ਬਾਰੇ ਬ੍ਰਾਹਮਣ ਇਹ ਕਹਿੰਦੇ ਨੇ, ਜਿਹੜਾ ਇੱਥੇ ਮਰੇਗਾ ਖੋਤੇ ਦੀ ਜੂਨ ਵਿੱਚ ਜਾਏਗਾ, ਮਗਹਰ। ਤੇ ਜਿਸ ਦਿਨ ਬਨਾਰਸ ਛੋੜ ਕੇ ਕਬੀਰ ਜਾਣ ਲੱਗੇ, ਕਹਿੰਦੇ ਨੇ ਈਰਖਾਲੂਆਂ ਨੇ ਦੀਪਮਾਲਾ ਕੀਤੀ ਸੀ, ਚਲੋ ਨਿਕਲਿਆ, ਇੱਕ ਕਾਫਰ ਨਿਕਲਿਆ, ਇੱਕ ਮਨਮੁਖ ਨਿਕਲਿਆ, ਖੁਸ਼ੀ ਜਤਾਈ। ਕੁਛ ਇੱਕ ਨੇ ਪੁੱਛ ਵੀ ਲਿਆ, ਭਗਤ ਜੀ ਕਿੱਥੇ ਜਾ ਰਹੇ ਹੋ, ਆਖਿਰ ਕਿੱਥੇ ਰਹੋਗੇ? ਕਬੀਰ ਕਹਿਣ ਲੱਗੇ ਮਗਹਰ ਦੇ ਚ ਜਾ ਰਹੇ ਹਾਂ, ਮਗਹਰ ਰਵਾਂਗੇ। ਤੋ ਪਤਾ ਹੁਣ ਤਾਰਕਿਕ ਕੀ ਕਹਿੰਦੇ ਨੇ, ਕਾਸ਼ੀ ਮਗਹਰ ਸਮ ਵਿਚਾਰੀ, ਹੋਛੀ ਭਗਤ ਕੈਸੇ ਉਤਰਸ ਪਾਰੀ। ਇਹ ਹੋਛਾ ਭਗਤ ਹੈ। ਸਾਰਿਆਂ ਨੂੰ ਮੌਕਾ ਮਿਲ ਗਿਆ ਬਈ ਅਸੀਂ ਕਹਿੰਦੇ ਸੀ ਨਾ ਹੋਛਾ ਹੈ, ਮੂੜ ਹੈ, ਸਾਬਤ ਹੋ ਗਿਆ, ਮਗਹਰ ਜਾ ਰਿਹਾ ਹੈ। ਜਿਹਦੇ ਬਾਰੇ ਇਹ ਫੈਸਲਾ ਹੈ ਕਿ ਉੱਥੇ ਜਿਹੜਾ ਮਰੇਗਾ ਖੋਤੇ ਦੀ ਜੂਨ ਜਾਏ, ਇਹ ਉੱਥੇ ਜਾ ਰਿਹਾ, ਹੋਛਾ ਭਗਤ ਹੈ। ਇਹਦਾ ਹੋਛਾਪਨ ਜ਼ਾਹਿਰ ਹੋ ਗਿਆ। ਪਰ ਕਬੀਰ ਉੱਥੇ ਵੀ ਜਾਂਦਿਆਂ ਜਾਂਦਿਆਂ ਬੋਲਦੇ ਨੇ, ਕਹਿਤ ਕਬੀਰ ਸੁਨੋ ਰੀ ਲੋਈ, ਭਰਮ ਨਾ ਭੂਲੋ ਕੋਈ, ਕਿਆ ਕਾਸੀ ਕਿਆ ਊਖਰ ਮਗਹਰ ਰਾਮ ਹਿਰਦੇ ਜੋ ਹੋਈ। ਹਿਰਦੇ ਚ ਰਾਮ ਹੋਣਾ ਚਾਹੀਦਾ, ਕਿਆ ਬਨਾਰਸ ਤੇ ਕਿਆ ਮਗਹਰ, ਸਭ ਇੱਕੋ ਨੇ, ਸਭ ਇੱਕੋ ਨੇ। ਹਿਰਦੇ ਚ ਰਾਮ ਹੋਣਾ ਚਾਹੀਦਾ, ਹਿਰਦੇ ਚ ਪ੍ਰਭੂ ਹੋਣਾ ਚਾਹੀਦਾ। ਮੈਂ ਜਿਸ ਦਿਨ ਮਗਹਰ ਦੇ ਵਿੱਚ ਭਗਤ ਕਬੀਰ ਜੀ ਦਾ ਇਹ ਅਸਥਾਨ ਦੇਖਣ ਗਿਆ ਸੀ, ਸਮਾਧ ਬਣੀ ਹੋਈ ਹੈ।
ਹੈਰਾਨ ਹੋਇਆ, ਇੱਕ ਪਾਸੇ ਬ੍ਰਾਹਮਣ ਬੈਠਾ ਸੀ, ਇੱਕ ਪਾਸੇ ਮਜੌਰ ਬੈਠਾ ਸੀ ਮੁਸਲਮਾਨ। ਤੇ ਬ੍ਰਾਹਮਣ ਨੇ ਮੈਨੂੰ ਕਿਹਾ, ਸਰਦਾਰ ਜੀ, ਇਹ ਭਗਤ ਕਬੀਰ ਜੀ ਕੀ ਸਮਾਧ ਹੈ, ਆਪ ਯਹਾਂ ਮਾਥਾ ਟੇਕੇਂ। ਉਧਰ ਮਜੌਰ ਆਵਾਜ਼ ਮਾਰੇ। ਮੈਂ ਕਿਹਾ ਹੱਦ ਹੋ ਗਈ, ਥਾਥੋਂ ਤੰਗ ਆ ਕੇ ਤੇ ਇਸਨੇ ਬਨਾਰਸ ਛੋੜੀ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ ਅੱਜ ਤੱਕ। ਇਹ ਤੇ ਥਾਥੋਂ ਤੰਗ ਆ ਕੇ ਨਿਕਲਿਆ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ। ਮੈਂ ਕਿਹਾ ਪੜ੍ਹੇ ਨੇ ਇਹਦੇ ਬੋਲ? ਉਹ ਤੇ ਕਹਿੰਦਾ, ਹਮਰਾ ਝਗੜਾ ਰਹਾ ਨ ਕੋ, ਪੰਡਤ ਮੂਲਾ ਛਾੜੇ ਦੋ, ਪੰਡਤ ਮੂਲਾ ਜੋ ਲਿਖ ਦਿਆ, ਛਾੜ ਚਲੇ ਹਮ ਕਿਛੂ ਨਾ ਦਿਆ। ਮੈਂ ਦੋਵੇਂ ਛੋੜ ਦਿੱਤੇ ਨੇ। ਜਦ ਇਹਨੇ ਤੁਹਾਨੂੰ ਦੋਹਾਂ ਨੂੰ ਛੋੜਿਆ ਤੇ ਤੁਸੀਂ ਦੋਵੇਂ ਕਿਉਂ ਚੰਬੜੇ ਹੋਏ ਹੋ? ਇਹਨੂੰ ਕਿਉਂ ਚੰਬੜੇ ਹੋਏ ਹੋ? ਇਹ ਤਾਂ ਤੁਹਾਥੋਂ ਤੰਗ ਆ ਕੇ ਇੱਥੇ ਆਇਆ ਸੀ। ਮਗਹਰ ਦੇ ਵਿੱਚ ਅੱਜ ਵੀ ਕੋਈ 1500 ਤੋਂ ਜ਼ਿਆਦਾ ਦੀ ਆਬਾਦੀ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਾਂ, ਭੈ ਹੈ। ਔਰ 1500 ਜਿਹੜੀ ਆਬਾਦੀ ਹੈ ਉਹ ਵੀ ਹਿੰਦੂਆਂ ਦੀ ਨਹੀਂ ਹੈ। ਕਿਉਂ? ਹਿੰਦੂ ਮੰਨਦੇ ਨੇ ਜਿਹੜਾ ਇੱਥੇ ਮਰੇਗਾ ਮਗਹਰ ਜੋ ਹੈ ਨਰਕ ਦੇ ਜਾਏਗਾ, ਖੋਤੇ ਦੀ ਜੂਨ ਜਾਏਗਾ। ਹਿੰਦੂ ਤੇ ਵਸਦੇ ਹੀ ਨੇ, ਇਹ ਧਾਰਨਾ ਹੈ। ਤੇ ਉਹਨਾਂ ਦੋਹਾਂ ਨੂੰ ਮੈਨੂੰ ਕਹਿਣਾ ਪਿਆ, ਭਾਵੇਂ ਦੋਹਾਂ ਦੀ ਨਿਗਾਹ 'ਚ ਉਦੋਂ ਮੈਂ ਬੁਰਾ ਹੀ ਬਣ ਗਿਆ। ਮੈਂ ਕਿਹਾ ਥਾਥੋਂ ਤੰਗ ਆ ਕੇ ਇਸਨੇ ਬਨਾਰਸ ਛੋੜੀ ਸੀ, ਵਿਚਾਰਾ ਤੰਗ ਆ ਕੇ ਇੱਥੇ ਆਇਆ ਸੀ ਵੀ ਚਲੋ ਇੱਥੇ ਮੈਨੂੰ ਕੋਈ ਤੰਗ ਨਹੀਂ ਕਰੇਗਾ। ਬਿਰਧ ਅਵਸਥਾ ਉਸਨੇ ਇੱਥੇ ਬਤੀਤ ਕੀਤੀ, ਪਰ ਤੁਸੀਂ ਇੱਥੇ ਵੀ ਆਣ ਬੈਠੇ, ਇੱਥੇ ਵੀ ਇਸ ਨੂੰ ਚੈਨ ਨਾਲ ਸਮਾਧੀ 'ਚ ਨਹੀਂ ਰਹਿਣ ਦਿੱਤਾ। ਅਜੇ ਤੱਕ ਮੈਨੂੰ ਇਹ ਬੋਲ ਯਾਦ ਨੇ। ਔਰ ਦੋਵੇਂ ਘੂਰ ਘੂਰ ਕੇ ਮੈਨੂੰ ਦੇਖਣੇ ਕਿੱਥੋਂ ਆਇਆ ਹੈ, ਇਹ ਕਿਹੋ ਜਿਹਾ ਦਾ ਬੰਦਾ ਇੱਥੇ ਆਇਆ। ਖੈਰ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਧਰਮ ਦੇ ਮੁਖੀ ਅਕਸਰ ਅਧਾਰਮਿਕ ਲੋਕ ਤੇ ਧਰਮ ਦੇ ਨਾਂ ਤੇ ਬੜੇ ਵੱਡੇ ਵੱਡੇ ਪਾਪ, ਧਰਮ ਦੇ ਨਾਂ ਤੇ ਅਵਤਾਰਾਂ ਨੂੰ ਸ਼ਹੀਦ ਕੀਤਾ ਗਿਆ, ਸੂਲੀ ਤੇ ਚਾੜਿਆ ਗਿਆ ਕਿਸੇ ਨੂੰ ਧਰਮ ਦੇ ਨਾਂ ਤੇ। ਬਦਰ ਦੀ ਲੜਾਈ ਦੇ ਵਿੱਚ ਮੁਹੰਮਦ ਸਾਹਿਬ ਦੇ ਅਗਲੇ ਦੋ ਦੰਦ ਟੁੱਟ ਗਏ ਸਨ, ਪੱਥਰ ਲੱਗਿਆ ਬਹੁਤ ਵੱਡਾ, ਜਵਾਨ ਉਮਰ ਹੋਵੇ ਤੇ ਇੱਕ ਪੱਥਰ ਔਰ ਦੰਦਾਂ ਤੇ ਲੱਗੇ ਔਰ ਅਗਲੇ ਜਿਹੜੇ ਦੋ ਵੱਡੇ ਦੰਦ ਨੇ ਇਹ ਟੁੱਟ ਗਏ। ਤੇ ਤੁਸੀਂ ਖੁਦ ਅੰਦਾਜ਼ਾ ਲਗਾਓ ਕਿਤਨੀ ਜ਼ੋਰ ਨਾਲ ਸੱਟ ਲੱਗੀ ਹੋਵੇਗੀ ਕਿ ਜਵਾਨ ਸਰੀਰ ਦੇ ਅਗਲੇ ਦੋ ਦੰਦ ਟੁੱਟ ਗਏ।
ਕਦੀ ਚੈਨ ਨਾਲ ਬੈਠਣ ਨਹੀਂ ਦਿੱਤਾ ਲੋਕਾਂ ਨੇ। ਗੁਰੂ ਨਾਨਕ ਨੂੰ ਭੂਤਨਾ ਬੇਤਾਲਾ ਆਖਿਆ, ਬਾਬਰ ਨੇ ਜੇਲ੍ਹ ਦੇ ਚ ਵੀ ਪਾ ਦਿੱਤਾ। ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠੇ ਨੇ। ਛੇਵੇਂ ਪਾਤਸ਼ਾਹ ਗਵਾਲੀਅਰ ਦੇ ਕਿਲੇ ਦੇ ਚ ਬੰਦ ਨੇ। ਦਸਵੇਂ ਦੀ ਸਾਰੀ ਜ਼ਿੰਦਗੀ ਠੋਕਰਾਂ ਚ ਲੰਘੀ। ਨੌਵੇਂ ਚਾਂਦਨੀ ਚੌਂਕ ਦੇ ਸ਼ਹੀਦ ਹੋ ਰਹੇ ਨੇ। ਮਾਸੂਮ ਲਾਡਲੇ ਗੁਰੂ ਗੋਬਿੰਦ ਸਿੰਘ ਜੀ ਦੇ ਦੀਵਾਰਾਂ 'ਚ ਖੜੇ ਨੇ, ਦੋ ਮੈਦਾਨੇ ਜੰਗ ਸ਼ਹੀਦ ਹੋਏ ਨੇ। ਹੈਰਾਨਗੀ ਹੈ, ਸੁਕਰਾਤ ਨੂੰ ਏਥਨ ਦੇ ਵਿੱਚ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ, ਔਰ ਇਹ ਸਾਰੇ ਫੈਸਲੇ ਧਰਮ ਦੇ ਨਾਂ ਤੇ ਹੋਏ। ਸੁਕਰਾਤ ਜੈਸੇ ਸੰਤ ਨੂੰ, ਦਾਰਸ਼ਨਿਕ ਮਹਾਨ ਅਜ਼ੀਮ ਮਨੁੱਖ ਨੂੰ ਸਜ਼ਾਏ ਮੌਤ, ਜ਼ਹਿਰ ਦਾ ਪਿਆਲਾ ਜਦ ਇਸ ਨੂੰ ਦੇਣ ਲੱਗੇ ਸਜ਼ਾਏ ਮੌਤ, ਤੇ ਮੁਨਸਫ ਕਹਿੰਦਾ ਸੁਕਰਾਤ ਤੇਰੇ ਤੇ ਮੈਨੂੰ ਦਇਆ ਆਉਂਦੀ ਹੈ, ਤਰਸ ਆਉਂਦਾ ਹੈ, ਕੀ ਕਰਾਂ, ਕਾਨੂੰਨ ਹੈ, ਮੈਂ ਤੈਨੂੰ ਸਜ਼ਾ ਸੁਣਾਈ ਹੈ। ਤੇ ਬਣੇ ਹੋਏ ਕਾਨੂੰਨ ਦੇ ਮੁਤਾਬਕ ਸਜ਼ਾਏ ਮੌਤ ਮੁਨਸਫ ਦੇ ਸਾਹਮਣੇ ਦੇਣੀ ਸੀ, ਖੜਾ ਸੀ, ਉਹਦੇ ਸਾਹਮਣੇ ਜ਼ਹਿਰ ਦਾ ਪਿਆਲਾ ਪਿਲਾਣਾ ਸੀ। ਜ਼ਹਿਰ ਪਿਸ ਕੇ ਤਿਆਰ ਹੋ ਗਈ, ਪਿਆਲਾ ਤਿਆਰ ਹੋਇਆ ਤੇ ਸੁਕਰਾਤ ਨੂੰ ਕਿਹਾ ਗਿਆ ਪਕੜ ਪੀ। ਹੱਥ ਦੇ ਵਿੱਚ ਪਿਆਲਾ ਹੈ ਤੇ ਮੁਨਸਫ ਕਹਿੰਦਾ ਦੇਖ ਸੁਕਰਾਤ, ਮੈਂ ਅਜੇ ਵੀ ਤੈਨੂੰ ਛੋੜ ਸਕਦਾ, ਇੱਕ ਸ਼ਰਤ ਹੈ। ਸੁਕਰਾਤ ਕਹਿੰਦੇ ਨੇ ਉਹ ਕੀ? ਤੂੰ ਏਥਨ ਛੋੜ ਦੇ, ਚਲਾ ਜਾ, ਇਸ ਮੁਲਕ ਨੂੰ ਛੋੜ ਦੇ, ਮੈਂ ਇਸ ਢੰਗ ਨਾਲ ਤੇਰੀ ਜਾਨ ਬਚਾ ਸਕਦਾ, ਤੂੰ ਚਲਾ ਜਾ। ਸੁਕਰਾਤ ਕਹਿੰਦਾ ਇਹ ਮੈਂ ਨਹੀਂ ਕਰ ਸਕਦਾ। ਕਿਉਂ? ਤੇਰੀ ਜਾਨ ਬਚ ਜਾਏਗੀ। ਸੁਕਰਾਤ ਕਹਿੰਦਾ ਮੇਰੀ ਜਾਨ ਨਹੀਂ ਬਚੇਗੀ, ਕਿਉਂਕਿ ਦੂਜੇ ਵੀ ਜਿੱਥੇ ਜਾਵਾਂਗੇ ਤੁਹਾਡੇ ਵਰਗੇ ਹੀ ਲੋਕ ਨੇ, ਉੱਥੇ ਵੀ ਤੁਹਾਡੇ ਵਰਗੇ ਨੇ। ਇੱਥੇ ਜੋ ਮੈਂ ਬੋਲਦਾ ਰਿਹਾ ਤੇ ਮੈਨੂੰ ਸਜ਼ਾਏ ਮੌਤ, ਤੇ ਮੈਂ ਬੋਲਣ ਤੋਂ ਤੇ ਬਾਜ਼ ਆਣਾ ਨਹੀਂ, ਇਹੀ ਬੋਲਾਂਗਾ ਤੇ ਉੱਥੇ ਫੁੱਲਾਂ ਦੀ ਵਰਸ਼ਾ ਨਹੀਂ ਕਰਨਗੇ, ਉੱਥੇ ਵੀ ਤੁਹਾਡੇ ਜੈਸੇ ਹੀ ਬੰਦੇ ਨੇ, ਉੱਥੇ ਵੀ ਤੁਹਾਡੇ ਜੈਸੇ ਮਨੁੱਖ ਨੇ। ਚੋਟ ਕੀਤੀ ਬੜੀ ਭਾਰੀ ਮੁਨਸਫ ਤੇ, ਉੱਥੇ ਵੀ ਤੁਹਾਡੇ ਜੈਸੇ ਬੰਦੇ ਨੇ। ਇਸ ਤਰ੍ਹਾਂ ਦੇ ਮਹਾਨ ਮਨੁੱਖ ਧਰਮ ਦੇ ਨਾਂ ਤੇ ਮਾਰੇ ਗਏ। ਬੌਧ ਭਿਕਸ਼ੂ ਲੱਖਾਂ ਦੀ ਤਾਦਾਦ ਵਿੱਚ ਕਤਲ ਹੋਏ। ਕਿਧਰੇ ਧਰਮ ਦੇ ਨਾਂ ਤੇ ਮੰਦਰ ਨੂੰ ਜਲਾਇਆ ਜਾਂਦਾ ਹੈ, ਗਿਰਾਇਆ ਜਾਂਦਾ ਹੈ, ਕਿਧਰੇ ਮਸਜਿਦ ਗਿਰਾਈ ਜਾਂਦੀ ਹੈ ਧਰਮ ਦੇ ਨਾਂ ਤੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਪਾਪ ਕਰੇ ਪਰਮਾਰਥ ਕੇ ਵਸ, ਤੈ ਪਾਪਨ ਤੇ ਪੁਨ ਪਾਪ ਲਜਾਏ।
ਇੱਕ ਦਫਾ ਤੇ ਪਾਪਾਂ ਨੂੰ ਵੀ ਕੰਬਣੀ ਛਿੜ ਜਾਂਦੀ ਹੈ ਵੀ ਤੂੰ ਧਰਮ ਦੇ ਨਾਂ ਤੇ ਮੈਨੂੰ ਵਰਤ ਰਿਹਾ, ਖੁਦਾ ਦੇ ਨਾਂ ਤੇ, ਪ੍ਰਭੂ ਦੇ ਨਾਂ ਤੇ ਮੈਨੂੰ ਵਰਤ ਰਿਹਾ, ਪਾਪ ਕਰ ਰਿਹਾ। ਪਾਪਾਂ ਨੂੰ ਵੀ ਕੰਬਣੀ ਛਿੜ ਜਾਂਦੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਮਨੁੱਖ ਨੇ ਧਰਮ ਦੇ ਨਾਂ ਤੇ ਬਹੁਤ ਵੱਡੇ ਵੱਡੇ ਪਾਪ ਕੀਤੇ ਨੇ ਔਰ ਬਹੁਤ ਵੱਡੇ ਵੱਡੇ ਪਾਪ ਹੋ ਸਕਦੇ ਨੇ। ਚੰਦਨ ਦੀ ਵਾੜ ਲਾ ਦਿੱਤੀ ਜਾਏ ਤੇ ਭਾਵੇਂ ਕਿਤਨੇ ਕਿੱਕਰ ਨੇ ਛੁਪੇ ਰਹਿ ਜਾਂਦੇ ਨੇ। ਸੋਨੇ ਦਾ ਬਕਸਾ ਬਣਾ ਦਿੱਤਾ ਜਾਏ, ਭਾਵੇਂ ਜਿਤਨੇ ਪੱਥਰ ਨੇ ਸਾਰੇ ਹੀ ਛੁਪੇ ਰਹਿ ਜਾਂਦੇ ਨੇ। ਧਰਮ ਦਾ ਨਾਂ ਲੈ ਲਓ, ਸਾਰੇ ਹੀ ਗੁਨਾਹ, ਸਾਰੇ ਹੀ ਪਾਪ ਪੁੰਨ ਬਣ ਜਾਂਦੇ ਨੇ। ਧਰਮ ਦੇ ਨਾਂ ਤੇ ਕਤਲੋ ਗਾਰਤ, ਧਰਮ ਦੇ ਨਾਂ ਤੇ ਨਫ਼ਰਤ, ਧਰਮ ਦੇ ਨਾਂ ਤੇ ਵਿਤਕਰੇ। ਤੋ ਮੈਂ ਅਰਜ਼ ਕਰਾਂ, ਕਾਨੂੰਨ ਨਾਲ ਤੇ ਸਮਾਜ ਦੇ ਨਿਯਮ ਨਾਲ ਥੋੜੇ ਜਿਹਾ ਅਪਰਾਧ ਕਾਬੂ ਚ ਆਉਂਦੇ ਨੇ, ਪਾਪ ਕਾਬੂ ਚ ਨਹੀਂ ਆਉਂਦੇ, ਨਹੀਂ ਆਉਂਦੇ। ਪਾਪ ਫਿਰ ਕਿਸ ਤਰ੍ਹਾਂ ਮਿਟਣ? ਕਹਿੰਦੇ ਨੇ ਇਹ ਜਿਹੜੀ ਪੌੜੀ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ, ਇਸ ਤੋਂ ਪਹਿਲੀ ਪੌੜੀ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇਂ ਕੇ ਰੰਗ। ਪਰ ਇੱਕ ਸੋਚਣੀ ਸੀ ਭਾਰਤ ਵਿੱਚ ਕਿ ਮਾਘੀ ਤੇ ਪ੍ਰਯਾਗ ਰਾਜ ਦਾ ਇਸ਼ਨਾਨ ਕਰੋ, ਪਾਪ ਧੁਲ ਜਾਂਦੇ ਨੇ। ਸੂਰੀਏ ਗ੍ਰਹਿਣ, ਚੰਦਰ ਗ੍ਰਹਿਣ ਦੇ ਕੁਰੂਕਸ਼ੇਤਰ ਦੇ ਸਰੋਵਰ ਦੇ ਚ ਇਸ਼ਨਾਨ ਕਰੋ, ਪਾਪ ਧੁਲ ਜਾਂਦੇ ਨੇ, ਮਿਟ ਜਾਂਦੇ ਨੇ। ਕੁੰਭੀ ਤੇ ਹਰਿਦੁਆਰ ਤੇ ਇਸ਼ਨਾਨ ਕਰ ਲੋ ਜਾਂ ਉਜੈਨ ਨਾਸਿਕ ਦੇ ਚ ਇਸ਼ਨਾਨ ਕਰ ਲੋ, ਗੋਦਾਵਰੀ ਚ, ਪਾਪ ਧੁਲ ਜਾਂਦੇ ਨੇ। ਔਰ ਕੁੰਭ ਤੇ ਇਸ਼ਨਾਨ ਕਰ ਲੋ ਤੇ ਸਾਰੇ ਹੀ ਪਾਪ ਧੁਲ ਜਾਂਦੇ ਨੇ, ਕਈ ਜਨਮਾਂ ਦੇ ਪਾਪ ਧੁਲ ਜਾਂਦੇ ਨੇ। ਇਹ ਧਾਰਨਾ, ਇਹ ਮਨੋਤ, ਇਸ ਦੇ ਸੰਬੰਧ ਵਿੱਚ ਮਹਾਰਾਜ ਕਹਿੰਦੇ ਨੇ, ਇਸ ਭੁਲੇਖੇ ਚ ਨਾ ਰਹਿ ਜਾਣਾ, ਜਗਤ ਵਿੱਚ ਕੋਈ ਐਸਾ ਤੀਰਥ ਨਹੀਂ ਤੇ ਕਿਸੇ ਤੀਰਥ ਦੇ ਪਾਣੀ ਵਿੱਚ ਇਹ ਸਮਰੱਥਾ ਨਹੀਂ ਕਿ ਕਿਸੇ ਦੇ ਪਾਪ ਧੋ ਦੇਵੇ। ਜਲ ਦੇ ਚ ਇਹ ਤੌਫੀਕ ਨਹੀਂ ਹੈ। ਪਾਣੀ ਦੇ ਠੀਕ ਹੈ, ਤਾਸੀਰ ਚੰਗੀ ਆ ਸਕਦੀ ਹੈ, ਉਹਦੀ ਫਿਤਰਤ ਥੋੜੀ ਜਿਹੀ ਬਦਲ ਸਕਦੀ ਹੈ, ਲੇਕਿਨ ਆਖ ਦਈਏ ਇਹ ਗੁਨਾਹ ਧੋ ਦੇਗਾ, ਮਹਾਰਾਜ ਨਹੀਂ ਮੰਨਦੇ। ਤੀਰਥਾਂ ਦੀ ਕੋਈ ਅਹਿਮੀਅਤ ਨਹੀਂ। ਸਾਹਿਬ ਕਹਿੰਦੇ ਹੈ ਧੋਣੇ ਤੇ ਪਾਪ ਨੇ ਨਾ, ਤੇ ਪਾਪ ਤੇ ਅੰਦਰ ਨੇ, ਤਾਂ ਫਿਰ ਉਹ ਤੀਰਥ ਵੀ ਅੰਦਰ ਹੈ, ਬਾਹਰ ਨਹੀਂ ਹੈ, ਬਾਹਰ ਨਹੀਂ ਹੈ। ਅਪਰਾਧ ਬਾਹਰ ਆਉਂਦੇ ਨੇ, ਉਹ ਕਾਨੂੰਨ ਤੇ ਸਮਾਜ ਦੇ ਨਿਯਮ ਨਾਲ ਕਾਬੂ ਆਉਣਗੇ, ਪਾਪ ਤੇ ਅੰਦਰ ਹੁੰਦੇ ਨੇ।
ਪਾਪ ਬਾਹਰ ਨਹੀਂ ਆਉਂਦੇ। ਪਾਪ ਬੁਰਾ ਸੋਚਣਾ ਪਾਪ ਹੈ, ਬੁਰੀ ਚਿਤਵਨੀ ਪਾਪ ਹੈ, ਬੁਰੀਆਂ ਯਾਦਾਂ ਪਾਪ ਨੇ, ਇਹ ਤੇ ਅੰਦਰ ਆਉਂਦੇ ਨੇ। ਤੇ ਜਦ ਪਾਪ ਅੰਦਰ ਨੇ ਤਾਂ ਬਾਹਰ ਦੇ ਪਾਣੀ ਨਾਲ ਕਿਸ ਤਰ੍ਹਾਂ ਧੁਲਣਗੇ? ਇਹ ਕੋਈ ਅੰਦਰ ਦੇ ਤੀਰਥ ਨਾਲ ਧੁਲਣਗੇ। ਤੋ ਅੰਤਰੀਵ ਤੀਰਥ ਕਿਹੜਾ ਹੈ? ਧੰਨ ਗੁਰੂ ਨਾਨਕ ਦੇਵ ਜੀ ਨੇ ਜੋ ਇਸ ਦਾ ਜ਼ਿਕਰ ਕੀਤਾ ਹੈ, ਖੁਲਾਸਾ ਤੇ ਮੈਂ ਕੱਲ ਕਰਾਂਗਾ। ਥੋੜੇ ਜਿਹਾ ਆਖਰੀ ਅਰਥ ਆਪ ਸਰਵਨ ਕਰੋ। ਹਾਂਜੀ।
ਤੀਰਥ ਤਪ ਦਇਆ ਦਤ ਦਾਨ।
ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ, ਥੋੜਾ ਜਿਹਾ ਦਾਨ ਦੇ ਦੇਣਾ, ਉੱਥੇ ਬੈਠ ਕੇ ਮਾੜਾ ਮੋਟਾ ਤਪ ਕਰ ਲੈਣਾ। ਹਾਂਜੀ।
ਜੇ ਕੋ ਪਾਵੈ ਤਿਲ ਕਾ ਮਾਣ।
ਇਸ ਤੋਂ ਅਗਰ ਕੁਝ ਪ੍ਰਾਪਤ ਹੋਣਾ ਹੈ ਤੇ ਇੱਕ ਤਿਲ ਜਿਤਨਾ ਮਾਣ, ਬਈ ਤੀਰਥ ਨਹਾ ਕੇ ਆਇਆ ਹੈ, ਇਹ ਤੀਰਥ ਤੋਂ ਹੋ ਕੇ ਆਇਆ ਹੈ, ਇਹ ਫਲਾਣੇ ਤੀਰਥ ਤੋਂ ਹੋ ਕੇ ਆਇਆ। ਔਰ ਬੜੀ ਭੀੜ ਆਉਂਦੀ ਹੈ ਤੀਰਥਾਂ ਤੇ। ਕਬੀਰ ਕਹਿੰਦੇ, ਨਾਵਨ ਕੋ ਤੀਰਥ ਘਨੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ। ਪੂਜਣ ਵਾਸਤੇ ਇੱਕ ਦੇਵਤਾ ਹੈ, 33 ਕਰੋੜ ਨੇ, ਤੇ ਨਹਾਉਣ ਵਾਸਤੇ ਇੱਕ ਤੀਰਥ ਹੈ, ਬਥੇਰੇ ਨੇ। ਨਾਵਣ ਕੋ ਤੀਰਥ ਘਰੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ, ਕਹੋ ਕਬੀਰ ਛੂਟਨ ਨਹੀਂ ਮਨ ਬਉਰਾ ਰੇ, ਛੂਟਨ ਹਰ ਕੀ ਸੇਵ। ਇਸ ਤਰੀਕੇ ਨਾਲ ਤੂੰ ਨਹੀਂ ਛੁੱਟ ਸਕਦਾ। ਭਟਕ ਲੈ ਜਿਤਨਾ ਤੀਰਥਾਂ ਤੇ ਭਟਕਣਾ। ਤੀਰਥ ਤੇ ਹੈ, ਔਰ ਉਸ ਅੰਤਰੀਵ ਤੀਰਥ ਦਾ ਗੁਰੂ ਨਾਨਕ ਨੇ ਬਹੁਤ ਸਾਰੇ ਸ਼ਬਦਾਂ ਜ਼ਿਕਰ ਕੀਤਾ ਹੈ। ਇੱਕ ਥਾਂ ਤੇ ਸਾਫ਼ ਕਹਿੰਦੇ ਨੇ, ਤੀਰਥ ਨਾਵਣ ਜਾਓ, ਜ਼ਰੂਰ ਜਾਓ। ਤੀਰਥ ਤੇ ਇਸ਼ਨਾਨ ਕਰਨ ਵਾਸਤੇ ਜਾਓ, ਜ਼ਰੂਰ ਜਾਓ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਾਹਰਾ, ਦਸ ਪੁਰਬ ਸਦਾ ਦਸਾਹਰਾ, ਦਸਾਂ ਪਾਪਾਂ ਨੂੰ ਹਰਨ ਵਾਲਾ। ਕਹਿੰਦੇ ਨੇ ਮਾਘੀ ਦਾ ਇਸ਼ਨਾਨ ਕਰੀਏ, ਕੁਰੂਕਸ਼ੇਤਰ ਤੇ ਚੰਦਰ ਗ੍ਰਹਿਣ ਸੂਰਜ ਗ੍ਰਹਿਣ ਦੇ ਚ ਇਸ਼ਨਾਨ ਕਰੀਏ, ਕੁੰਭ ਦਾ ਇਸ਼ਨਾਨ ਕਰੀਏ, ਕੁੰਭੀ ਦਾ ਇਸ਼ਨਾਨ ਕਰੀਏ, 10 ਪਾਪ ਮਿਟ ਜਾਂਦੇ ਨੇ। ਮੈਂ ਫਿਰ ਦੁਹਰਾ ਦਿਆਂ, 10 ਪਾਪ, 4 ਪਾਪ ਜ਼ਬਾਨ ਦੇ, 3 ਪਾਪ ਮਨ ਦੇ, 3 ਪਾਪ ਤਨ ਦੇ, ਇਹ ਧੁਲ ਜਾਂਦੇ ਨੇ। ਅੱਜ ਤੱਕ ਜ਼ਬਾਨ ਨੇ ਜੋ ਪਾਪ ਕੀਤੇ ਨੇ, ਮਿਥਿਆ ਬੋਲੀਏ, ਫਿੱਕਾ ਬੋਲੀਏ, ਕੌੜਾ ਬੋਲੀਏ, ਵਿਅਰਥ ਬੋਲੀਏ, ਅੱਜ ਤੱਕ ਤਨ ਨੇ ਜਿਤਨੇ ਪਾਪ ਕੀਤੇ ਨੇ, ਅਪਰਾਧ ਕੀਤੇ ਨੇ, ਕਿਸੇ ਦੀ ਜਾਨ ਖੋਈਏ, ਕਿਸੇ ਦਾ ਮਾਲ ਖੋਇਆ, ਕਿਸੇ ਦੀ ਇੱਜ਼ਤ ਲੁੱਟੀਏ, ਅੱਜ ਤੱਕ ਮਨ ਨੇ ਜਿਤਨਾ ਬੁਰਾ ਸੋਚਿਆ, ਕਿਸੇ ਦੀ ਜਾਨ ਬਾਰੇ, ਕਿਸੇ ਦੇ ਧਨ ਬਾਰੇ ਤੇ ਕਿਸੇ ਦੀ ਇੱਜ਼ਤ ਬਾਰੇ 10 ਪਾਪ ਨੇ। ਔਰ ਇਹ ਬਾਰ-ਬਾਰ ਰਿਪੀਟ ਹੁੰਦੇ ਨੇ, ਹਜ਼ਾਰਾਂ ਹੋ ਜਾਂਦੇ ਨੇ। ਤੇ ਕਹਿੰਦੇ ਨੇ ਚੰਦਰ ਗ੍ਰਹਿਣ ਤੇ, ਸੂਰਯ ਗ੍ਰਹਿਣ ਤੇ, ਮਾਘੀ ਤੇ ਇਸ਼ਨਾਨ ਕੀਤਾ ਜਾਏ ਇਹਨਾਂ ਵਿਸ਼ੇਸ਼ ਤੀਰਥਾਂ ਤੇ, 10 ਪੁਰਬ ਸਦਾ ਦਸਾਹਰਾ, ਉਹਨਾਂ 10 ਪੁਰਬਾਂ ਤੇ ਇਸ਼ਨਾਨ ਕੀਤਾ ਜਾਏ, 10 ਪਾਪ ਹਰਨ ਹੋ ਜਾਂਦੇ ਨੇ, ਮਿਟ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਸਾਹਿਬ ਗੁਰੂ ਨਾਨਕ ਕਹਿੰਦੇ ਨਹੀਂ ਆਉਂਦੇ, ਨਹੀਂ ਆਉਂਦੇ। ਤੀਰਥਾਂ ਤੇ ਇਸ਼ਨਾਨ ਕਰਦਿਆਂ ਲੋਕੀ ਝੂਠ ਬੋਲੀ ਜਾਂਦੇ ਹੁੰਦੇ ਨੇ, ਵਿਅਰਥ ਬੋਲੀ ਜਾਂਦੇ ਹੁੰਦੇ ਨੇ, ਕੌੜਾ ਬੋਲੀ ਜਾਂਦੇ ਹੁੰਦੇ ਨੇ, ਸਾਰਾ ਅਨਰਥ ਕਰੀ ਜਾਂਦੇ ਹੁੰਦੇ ਨੇ। ਤੀਰਥਾਂ ਤੇ ਵੀ ਚੋਰੀ ਆਉਂਦੀ ਹੈ, ਤੀਰਥਾਂ ਤੇ ਵੀ ਹੱਤਿਆ ਹੋ ਜਾਂਦੀ ਹੈ, ਤੀਰਥਾਂ ਤੇ ਬੜੇ ਬੜੇ ਅਨਰਥ ਹੋ ਜਾਂਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ। 10 ਪੁਰਬ ਸਦਾ ਦਸਾਹਰਾ, ਵਾਸਤਵਿਕ ਫਿਰ ਤੀਰਥ ਕਿਹੜਾ ਹੈ ਜੋ ਇਹਨਾਂ 10 ਪਾਪਾਂ ਦਾ ਹਰਨ ਕਰ ਦਿੰਦਾ ਹੈ, ਮਿਟਾ ਦਿੰਦਾ ਹੈ? ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਉਸੇ ਦਾ ਮੇਰੇ ਪਾਤਸ਼ਾਹ ਜ਼ਿਕਰ ਕਰਦੇ ਨੇ। ਇਹ ਜੋ ਤੀਰਥਾਂ ਤੇ ਪੁਰਬਾਂ ਤੇ ਇਸ਼ਨਾਨ ਕਰਨਾ ਹੈ ਔਰ ਉੱਥੇ ਜਾ ਕੇ ਥੋੜਾ ਬਹੁਤ ਦਾਨ ਦੇਣਾ ਹੈ, ਇਸ ਤੋਂ ਅਗਰ ਕੁਝ ਪ੍ਰਾਪਤ ਹੁੰਦਾ ਹੈ ਤਾਂ ਤਿਲ ਜਿਤਨਾ ਮਾਣ, ਲੋਕੀ ਕਹਿੰਦੇ ਨੇ ਤੀਰਥਾਂ ਤੇ ਹੋ ਕੇ ਆਇਆ ਹੈ, ਇਸ਼ਨਾਨ ਕਰਕੇ ਆਇਆ। ਲੋਕਾਂ 'ਚ ਥੋੜਾ ਜਿਹਾ ਮਾਣ ਬਣ ਜਾਂਦਾ ਹੈ, ਧਾਰਮਿਕ ਬੰਦਾ ਹੈ। ਤੀਰਥਾਂ
ਜਿਹੜਾ ਵੀ ਬੰਦਾ ਹੱਕ ਸੱਚ ਦਾ ਪ੍ਰਚਾਰ ਕਰਦਾ ਹੈ ਨਾ, ਉਹਨੂੰ ਜ਼ਿੰਦਗੀ ਦੇ ਵਿੱਚ ਮੁਸ਼ਕਲਾਤ ਦਾ ਸਾਹਮਣਾ ਕਰਨਾ ਪੈਂਦਾ, ਔਰ ਐਸੀ ਐਸੀ ਮੁਸ਼ਕਲਾਤ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਬਹੁਤ ਸਾਰੇ ਤੇ ਥੱਕ ਹਾਰ ਜਾਂਦੇ ਆ। ਲੇਕਿਨ ਜਿਹੜੇ ਮਨੋਂ ਜੁੜੇ ਹੁੰਦੇ ਆ ਰੱਬ ਦੇ ਨਾਲ, ਜਿਨ੍ਹਾਂ ਦੀ ਰੱਬ ਨਾਲ ਲੌ ਲੱਗੀ ਹੁੰਦੀ ਹੈ, ਜਿਹੜੇ ਫਕੀਰ ਤਬੀਅਤ ਦੇ ਮਾਲਕ ਹੋ ਜਾਂਦੇ ਆ, ਦੁਨੀਆ ਦੀ ਆਸਾਇਸ਼ਾਂ, ਦੁਨੀਆ ਦੀ ਫਿਕਰ ਉਹਨਾਂ ਨੇ ਛੱਡ ਦਿੱਤੀ ਹੁੰਦੀ ਹੈ, ਉਹਨਾਂ ਨੂੰ ਫਿਰ ਤਕਲੀਫਾਂ ਜਿਹੜੀਆਂ ਵਾ ਉਹ ਉਸ ਰਾਹ ਤੋਂ ਹਟਾ ਨਹੀਂ ਸਕਦੀਆਂ, ਰੱਬ ਦੇ ਮਾਰਗ ਤੋਂ ਹਟਾ ਨਹੀਂ ਸਕਦੀਆਂ। ਉਹ ਰੱਬ ਦਾ ਪ੍ਰਚਾਰ ਜਿਹੜਾ ਵਾ ਕਰਦੇ ਰਹਿੰਦੇ, ਹੱਕ ਸੱਚ ਦਾ ਪ੍ਰਚਾਰ ਕਰਦੇ ਰਹਿੰਦੇ ਹੈਗੇ ਆ, ਔਰ ਰੱਬ ਦੀ ਖੁਸ਼ੀ ਵਾਸਤੇ, ਰੱਬ ਨੂੰ ਪਾਉਣ ਵਾਸਤੇ ਜੋ ਕੁਛ ਉਹਨਾਂ ਨੂੰ ਕਰਨਾ ਪੈਂਦਾ ਉਹ ਕਰਦੇ ਆ। ਜ਼ਮਾਨਾ ਫਿਰ ਉਹਨਾਂ ਨੂੰ ਚਾਹੇ ਜਿਸ ਤਰ੍ਹਾਂ ਮਰਜ਼ੀ ਜ਼ਲੀਲ ਖੁਆਰ ਕਰੇ। ਅੱਜ ਦੀ Katha ਦੇ ਵਿੱਚ ਵੀ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਭਗਤ ਕਬੀਰ ਨੂੰ ਮਗਹਰ ਜਾਣਾ ਪਿਆ ਹਿਜਰਤ ਕਰਕੇ। ਉਹ ਜਗ੍ਹਾ ਜਿਹਦੇ ਬਾਰੇ ਲੋਕ ਕਹਿੰਦੇ ਸੀਗੇ ਕਿ ਜਿਹੜਾ ਉੱਥੇ ਮਰੇਗਾ ਉਹ ਖੋਤੇ ਦੀ ਜੂਨ 'ਚ ਮਰੇਗਾ ਔਰ ਖੋਤੇ ਦੀ ਜੂਨ ਦੇ ਵਿੱਚ ਉਹ ਮਰੇਗਾ। ਇਸ ਤਰ੍ਹਾਂ ਦੇ ਜਿਹੜੇ ਆ ਉਸ ਜਗ੍ਹਾ ਦੇ ਬਾਰੇ ਖਿਆਲਾਤ ਜਿਹੜੇ ਸੀ ਲੋਕਾਂ ਨੇ ਬਣਾਏ ਸੀਗੇ ਔਰ ਇਸ ਤਰ੍ਹਾਂ ਤਸੱਵੁਰ ਕਰਦੇ ਸੀਗੇ। ਲੇਕਿਨ ਵੀਰੋ, ਜਗ੍ਹਾ ਮਾਇਨੇ ਨਹੀਂ ਰੱਖਦੀ ਜਾਂ ਕਿਹੜੇ ਲੋਕ ਹੈ ਉਹ ਮਾਇਨੇ ਨਹੀਂ ਰੱਖਦੇ, ਤੁਹਾਡੇ ਬਾਰੇ ਕੀ ਤਸੱਵੁਰ ਕਰਨ ਦੇ ਆ, ਕੀ ਖਿਆਲਾਤ ਰੱਖਣ ਦੇ, ਇਹ ਮਾਇਨੇ ਨਹੀਂ ਰੱਖਦਾ ਹੈਗਾ। ਮਾਇਨੇ ਅਗਰ ਕੋਈ ਚੀਜ਼ ਰੱਖਦੀ ਹੈਗੀ ਹੈ ਤੇ ਤੁਹਾਡਾ ਰੱਬ ਨਾਲ ਜੁੜਨਾ ਔਰ ਫਿਰ ਰੱਬ ਦੀ ਖੁਸ਼ੀ ਹਾਸਲ ਹੋਣਾ। ਜਿਹਨੂੰ ਤੇ ਰੱਬ ਦਾ ਦੀਦਾਰ ਨਸੀਬ ਹੋ ਜਾਂਦਾ ਹੈਗਾ ਵਾ, ਕੋਈ ਝਲਕ ਮਿਲ ਜਾਂਦੀ ਹੈਗੀ ਆ, ਕਿਤੇ ਖੇਡ ਬਣ ਜਾਂਦੀ ਹੈਗੀ ਆ, ਉਹਨਾਂ ਲਈ ਤੇ ਦੁਨੀਆ ਬੇਮਾਇਨੀ ਹੋ ਜਾਂਦੀ ਹੈਗੀ ਆ। ਫਿਰ ਲੋਕ ਕੀ ਕਹਿੰਦੇ ਹੈਗੇ ਆ ਉਹਨਾਂ ਬਾਰੇ ਇਸ ਚੀਜ਼ ਦੀ ਪਰਵਾਹ ਨਹੀਂ ਕਰਦੇ ਹੈਗੇ, ਬਲਕਿ ਰੱਬ ਦੀ ਖੁਸ਼ੀ ਵਾਸਤੇ ਔਰ ਰੱਬ ਨੂੰ ਰਾਜ਼ੀ ਕਰਨ ਵਾਸਤੇ ਉਹਨਾਂ ਨੂੰ ਜੋ ਕੁਛ ਕਰਨਾ ਪੈਂਦਾ ਉਹ ਕਰਦੇ ਹੈਗੇ ਆ। ਫਕੀਰ ਤਬੀਅਤ ਦੇ ਮਾਲਕ ਹੋ ਜਾਂਦੇ ਹੈਗੇ ਆ। ਬਾਬਾ ਗੁਰੂ ਨਾਨਕ ਵੀ ਕਹਿੰਦੇ ਨੇ ਕਿ ਅਗਰ ਤੂੰ ਰੱਬ ਨੂੰ ਪਾਉਣਾ ਹੈ ਤੇ ਫਿਰ ਤੈਨੂੰ ਤਬੀਅਤ 'ਚ ਫਕੀਰੀ ਲਿਆਉਣੀ ਪੈਗੀ। ਫਕੀਰ ਤਬੀਅਤ ਦਾ ਮਾਲਕ ਬਣੇਗਾ ਤੇ ਫਿਰ ਹੀ ਤੂੰ ਰੱਬ ਨੂੰ ਪਾ ਸਕੇਗਾ। ਅਗਰ ਤੂੰ ਇਸ ਦੁਨੀਆ ਦੀਆਂ ਆਸਾਇਸ਼ਾਂ ਮਾਣਦਾ ਰਹੇਗਾ, ਇਸ ਦੀਆਂ ਖੁਸ਼ੀਆਂ ਹਾਸਲ ਕਰਦਾ ਰਹੇਗਾ, ਤੇ ਫਿਰ ਤੈਨੂੰ ਰੱਬ ਨਹੀਂ ਲੱਭੇਗਾ। ਔਰ ਰੱਬ ਵੀ ਫਰਮਾਉਂਦਾ ਹੈਗਾ ਵੈ ਕਿ ਮੈਂ ਬੰਦਿਆ, ਤੂੰ ਮੇਰੇ ਕੋਲ ਜੋ ਮੰਗੇਗਾ ਮੈਂ ਤੈਨੂੰ ਦਾਂਗਾ। ਅਗਰ ਤੂੰ ਮੇਰੇ ਕੋਲ ਐਸ਼ੋ ਇਸ਼ਰਤ ਮੰਗੇਗਾ, ਦੌਲਤ ਮੰਗੇਗਾ, ਸ਼ੋਹਰਤ ਮੰਗੇਗਾ, ਆਰਾਮ, ਸਕੂਨ, ਜੋ ਕੁਛ ਇਸ ਦੁਨੀਆ ਨਾਲ ਜੁੜੀਆਂ ਚੀਜ਼ਾਂ ਤੂੰ ਮੈਨੂੰ ਮੰਗੇਗਾ ਮੈਂ ਤੈਨੂੰ ਦਾਂਗਾ, ਲੇਕਿਨ ਤੇਰੇ ਦਿਲ ਨੂੰ ਸਕੂਨ ਮਿਲੇਗਾ ਤੇ ਮੇਰੀ ਯਾਦ 'ਚ ਮਿਲੇਗਾ, ਮੇਰੇ ਜ਼ਿਕਰ 'ਚ ਮਿਲੇਗਾ। ਕਿਉਂਕਿ ਜਿਹੜਾ ਦਿਲ ਦਾ ਸਕੂਨ ਹੈ ਨਾ, ਉਹ ਰੱਬ ਦੀ ਯਾਦ ਨਾਲ ਹੀ ਹਾਸਲ ਕੀਤਾ ਜਾ ਸਕਦਾ। ਔਰ ਜਿਹੜੇ ਅੱਲਾਹ ਵਾਲੇ ਲੋਕ, ਜਿਹੜੇ ਰੱਬ ਨਾਲ ਜੁੜੇ ਸੀਗੇ, ਜਿਨ੍ਹਾਂ ਨੂੰ ਤਾਂ ਕੋਈ ਝਲਕ ਨਜ਼ਰ ਆ ਗਈ ਸੀਗੀ, ਖੇਡ ਬਣ ਗਈ ਸੀ ਉਹਨਾਂ ਦੀ ਜ਼ਿੰਦਗੀਆਂ ਦਾ, ਬਗੌਰ ਮੁਤਾਲਿਆ ਕਰੋ ਕਿ ਉਹ ਸਿਰਫ ਔਰ ਸਿਰਫ ਰੱਬ ਦੀ ਖੁਸ਼ੀ ਵਾਸਤੇ ਹਰ ਚੀਜ਼ ਕਰਦੇ ਹੈਗੇ ਵਾ। ਦੁਨੀਆ ਉਹਨਾਂ ਨੂੰ ਕੀ ਕਹਿੰਦੀ ਹੈ, ਲੋਕ ਉਹਨਾਂ ਨੂੰ ਕੀ ਕਹਿੰਦੇ ਹੈਗੇ, ਇਹ ਉਹਨਾਂ ਲਈ ਮਾਇਨੇ ਨਹੀਂ ਰੱਖਦਾ। ਬਾਬਾ ਗੁਰੂ ਨਾਨਕ ਵੀ ਕਹਿੰਦੇ ਆ ਕਿ ਲੋਕਾਂ ਨੇ ਮੈਨੂੰ ਬੂਤਨਾ ਵੀ ਕਿਹਾ, ਬਤਾਲਾ ਵੀ ਕਿਹਾ, ਮੈਨੂੰ ਪਾਗਲ ਵੀ ਕਿਹਾ, ਲੇਕਿਨ ਉਹ ਚੂੰਕਿ ਰੱਬ ਨਾਲ ਜੁੜੇ ਸੀਗੇ ਔਰ ਇਹ ਚੀਜ਼ ਵਕਤ ਨੇ ਇਹ ਚੀਜ਼ ਸਾਬਤ ਕੀਤੀ ਕਿ ਵਾਕਈ ਉਹ ਰੱਬ ਨਾਲ ਜੁੜੇ ਸੀਗੇ। ਕਿਉਂਕਿ ਜਿਹੜੇ ਰੱਬ ਨਾਲ ਜੁੜੇ ਹੁੰਦੇ ਆ, ਜਿਹੜੇ ਰੱਬ ਦੀ ਖੁਸ਼ੀ ਵਾਸਤੇ ਸਭ ਕੁਝ ਕਰਦੇ ਹੈਗੇ ਆ, ਜ਼ਮਾਨੇ 'ਤੇ ਉਹਨਾਂ ਦਾ ਨਾਮ ਰਹਿੰਦਾ, ਇਤਿਹਾਸ ਦੇ ਪੰਨਿਆਂ ਤੇ ਉਹ ਦਰਜ ਹੁੰਦੇ ਹੈਗੇ ਆ। ਉਹਨਾਂ ਦੇ ਕਿਰਦਾਰ ਦੀਆਂ, ਉਹਨਾਂ ਦੀ ਜ਼ਿੰਦਗੀ ਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਹੈਗੀਆਂ। ਏਡੀ ਪਾਕੀਜ਼ਾ, ਨਫੀਸ ਤੇ ਸਾਦਾ ਜ਼ਿੰਦਗੀ ਗੁਜ਼ਾਰਦੇ ਹੈਗੇ ਆ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਰੱਬ ਦੀ ਤੁਹਾਨੂੰ ਝਲਕ ਨਜ਼ਰ ਆਉਂਦੀ। ਜਦੋਂ ਤੁਸੀਂ ਉਹਨਾਂ ਨੂੰ ਦੇਖਦੇ ਹੋ, ਤੁਹਾਨੂੰ ਰੱਬ ਦੀ ਝਲਕ ਨਜ਼ਰ ਆਉਂਦੀ ਹੈਗੀ ਹੈ। ਇਨਸਾਨ ਦੀ ਜਿਹੜੇ ਅਮਾਲ ਆ, ਉਹਦਾ ਦਾਰੋਮਦਾਰ ਨੀਅਤਾਂ ਦੇ ਉੱਤੇ ਹੈਗਾ ਹੈ। ਬੇਸ਼ੱਕ ਅਗਰ ਅਮਲ ਛੋਟਾ ਹੈ ਨਾ, ਲੇਕਿਨ ਨੀਅਤ ਉਹਦੇ ਪਿੱਛੇ ਰੱਬ ਦੀ ਖੁਸ਼ੀ ਹਾਸਲ ਕਰਨਾ ਸੀ ਜਾਂ ਰੱਬ ਦੀ ਰਜ਼ਾ ਵਾਸਤੇ ਕਰਨਾ ਸੀਗਾ, ਤੇ ਉਹਦਾ ਅਜਰ ਵੱਡਾ ਮਿਲੇਗਾ। ਤੇ ਜੇ ਅਜਰ ਅਮਲ ਵੱਡੇ ਕਰਕੇ ਤੇ ਨੀਅਤ ਇਹ ਸੀ ਕਿ ਲੋਕ ਵਾਹ ਵਾਹ ਕਰਨ ਜਾਂ ਲੋਕਾਂ ਦੇ ਵਿੱਚ ਮੇਰਾ ਇੱਕ ਅੱਛਾ ਤਾਸੁਬ ਬੈਠੇ, ਤੇ ਫਿਰ ਉਹ ਜਿਹੜੇ ਅਮਲ ਹੈ ਅੱਲਾਹ ਦੇ ਨਜ਼ਦੀਕ, ਰੱਬ ਦੇ ਨਜ਼ਦੀਕ ਉਹ ਬਿਲਕੁਲ ਖਾਲੀ ਹੈਗੇ ਆ। ਉਹਨਾਂ ਨੂੰ ਕੋਈ ਵੀ ਅਜਰ ਨਹੀਂ ਰੱਬ ਨੇ ਦੇਣਾ ਹੈਗਾ, ਬਲਕਿ ਜ਼ੀਰੋ ਨਾਲ ਮਲਟੀਪਲਾਈ ਕਰ ਦੇਣੇ ਹੈਗੇ ਆ। ਔਰ ਅਸੀਂ ਇਸ ਚੀਜ਼ ਦੇ ਪਿੱਛੇ ਲੱਗੇ ਹੋਈਦਾ ਵੈ ਔਰ ਇਸ ਚੀਜ਼ ਨੂੰ ਮਾਇਨੇ ਦੇਈਦਾ ਵੈ ਇਸ ਵਾਸਤੇ ਕਿ ਲੋਕ ਕੀ ਕਹਿਣਗੇ, ਅਗਰ ਅਸੀਂ ਆਹ ਕੰਮ ਕਰਾਂਗੇ ਤੇ ਲੋਕ ਕੀ ਕਹਿਣਗੇ, ਜਾਂ ਅਸੀਂ ਇੰਜ ਦਾ ਪਾਵਾਂਗੇ ਖਾਵਾਂਗੇ ਲੋਕ ਕੀ ਕਹਿਣਗੇ। ਇਸ ਲਈ ਤੇ ਸਾਡੀ ਜ਼ਿੰਦਗੀਆਂ 'ਚ ਸਕੂਨ ਨਹੀਂ ਹੈ, ਸਾਨੂੰ ਉਹ ਚੀਜ਼ ਨਸੀਬ ਨਹੀਂ ਹੁੰਦੀ, ਨਾ ਸਾਨੂੰ ਰੱਬ ਦੇ ਜ਼ਿਕਰ 'ਚ ਜਿਹੜਾ ਵਾ ਉਹ ਆਨੰਦ ਆਉਂਦਾ, ਰਸ ਆਉਂਦਾ ਹੈਗਾ ਵਾ, ਕਿਉਂਕਿ ਅਸੀਂ ਮਨੋਂ ਜੁੜੀਦਾ ਹੀ ਨਹੀਂ, ਮਨੋਂ ਪੁਕਾਰੀਦਾ ਹੀ ਨਹੀਂ। ਜਦੋਂ ਮਨੋਂ ਪੁਕਾਰਨਾ ਸ਼ੁਰੂ ਕਰ ਦੇਵਾਂਗੇ, ਮਨੋਂ ਜੁੜਨਾ ਸ਼ੁਰੂ ਹੋ ਜਾਵਾਂਗੇ ਨਾ, ਸਾਨੂੰ ਵੀ ਉਹ ਆਨੰਦ ਤੇ ਰਸ ਮਿਲਣਾ ਸ਼ੁਰੂ ਹੋ ਜਾਏਗਾ। ਵੀਰੋ, Giani Sant Singh Maskeen Ji ਦੀ ਅੱਜ ਦੀ Katha ਬਹੁਤ ਹੀ ਵਧੀਆ Katha ਸੀ। ਕਿ ਤੁਹਾਨੂੰ ਇਹ Katha ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।